ਨਿਊਜ਼ ਪੰਜਾਬ ਦੀ ਖਬਰ ਦਾ ਅਸਰ ਵੇਖਣ ਨੂੰ ਮਿਲਿਆ ਹੈ। ਦੱਸ ਦਈਏ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਮੁਕਤਸਰ ਦੇ ਇੱਕ ਪਿੰਡ ਦੇ ਵਿੱਚ 6 ਧੀਆਂ ਅਤੇ ਉਹਨਾਂ ਦੀ ਮਾਂ ਦੀ ਕਥਿਤ ਤੌਰ ਤੇ ਇੱਕ ਵਿਅਕਤੀ ਦੇ ਵੱਲੋਂ ਕੁੱਟਮਾਰ ਕਰਨ ਦੀ ਘਟਨਾ ਦੇ ਸੰਬੰਧੀ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਖਬਰਾਂ ਦਾ ਸਖਤ ਨੋਟਿਸ ਲਿਆ ਹੈ ਅਤੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਦੱਸਿਆ ਹੈ ਕਿ ਬੀਤੀ ਦਿਨੀ ਜ਼ਿਲ੍ਹਾ ਮੁਕਤਸਰ ਦੇ ਇੱਕ ਪਿੰਡ ਦੇ ਵਿੱਚ ਵਿਅਕਤੀ ਦੇ ਵੱਲੋਂ ਨਾਬਾਲਗ ਲੜਕੀ ਦੇ ਨਾਲ ਛੇੜਛਾੜ ਕੀਤੀ ਗਈ ਅਤੇ ਜਦੋਂ ਲੜਕੀ ਦੇ ਪਰਿਵਾਰ ਨੇ ਉਸ ਦਾ ਵਿਰੋਧ ਕੀਤਾ ਤਾਂ ਵਿਅਕਤੀ ਨੇ ਪਰਿਵਾਰ ਦੀਆਂ 6 ਧੀਆਂ ਅਤੇ ਮਾਂ ਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕੀਤੀ। ਇਸ ਘਟਨਾ ਉਪਰੰਤ ਇਹ ਪਰਿਵਾਰ ਹਸਪਤਾਲ ਦੇ ਵਿੱਚ ਦਾਖਲ ਵੀ ਰਿਹਾ। ਇੰਡੀਆ ਨਿਊਜ਼ ਪੰਜਾਬ ਦੀ ਖਬਰ ਦਾ ਅਸਰ ਦੇਖਣ ਨੂੰ ਮਿਲਿਆ ਹੈ। 6 ਧੀਆਂ ਅਤੇ ਮਾਂ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਹੁਣ ਪ੍ਰਸ਼ਾਸਨ ਦੇ ਵੱਲੋਂ ਸਖਤ ਨੋਟਿਸ ਲਿਆ ਗਿਆ ਹੈ। ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਇਸ ਦਾ ਸਖਤ ਨੋਟਿਸ ਜਿਹੜਾ ਹੈ ਲਿਆ ਹੈ। ਕਮਿਸ਼ਨ ਦੇ ਦਖਲ ਤੋਂ ਬਾਅਦ ਮਾਮਲਾ ਦਰਜ ਹੋ ਚੁੱਕਿਆ ਹੈ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਨਾਬਾਲਗ ਲੜਕੀ ਨੂੰ ਛੇੜਨ ਦੇ ਸਮੇਂ ਪਰਿਵਾਰ ਦੇ ਵੱਲੋਂ ਵਿਰੋਧ ਵੀ ਜ਼ਾਹਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਪਰਿਵਾਰ ਦੇ 6 ਧੀਆਂ ਅਤੇ ਮਾਂ ਦਾ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਸੀ ਤੇ ਹੁਣ ਜਿਹੜਾ ਹੈ ਇਸ ਤੇ ਸਖਤ ਨੋਟਿਸ ਲੈਂਦੇ ਹੋਏ ਜਿਹੜਾ ਹੈ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੇ 6 ਧੀਆਂ ਤੇ ਇੱਕ ਉਸ ਦੀ ਮਾਂ ਦੀ ਕੁੱਟਮਾਰ ਦਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ ਸਖਤ ਨੋਟਿਸ ਲਿਆ ਗਿਆ। ਹੁਣ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਇਹ ਸ਼ਾਂਤ ਜੁੜ ਚੁੱਕੇ ਨੇ। ਸ਼ਾਂਤ, 6 ਧੀਆਂ ਅਤੇ ਇੱਕ ਮਾਂ ਦੀ ਕੁੱਟਮਾਰ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਸ ਤੇ ਮੀਡੀਆ ਦੇ ਵਿੱਚ ਜਦੋਂ ਖਬਰਾਂ ਚਲਾਈ ਗਈ, ਖਾਸ ਤੌਰ ਤੇ ਇੰਡੀਆ ਨਿਊਜ਼ ਪੰਜਾਬ ਸਾਡੇ ਚੈਨਲ ਦਾ ਜਿਹੜਾ ਹੈ ਖਬਰ ਦਾ ਅਸਰ ਦੇਖਣ ਨੂੰ ਮਿਲਿਆ ਹੈ, ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਜੀ ਅੰਜਲੀ, ਦੱਸ ਦਈਏ ਕਿ Sri Muktsar Sahib ਦੇ ਬਠਿੰਡਾ ਰੋਡ ਤੇ ਇੱਕ ਪਿੰਡ ਦਾ ਇਹ ਮਾਮਲਾ ਸੀ, ਜਿਸ ਨੂੰ ਇੰਨੇ ਵੱਡੇ ਪੱਧਰ ਤੇ ਬੜਾ ਬਰੂਟਲੀ ਔਰਤ ਦੀ ਕੁੱਟਮਾਰ ਕੀਤੀ ਗਈ ਸੀ। ਸੰਵੇਦਨਸ਼ੀਲ ਮਾਮਲਾ ਸੀ, ਉੱਪਰ ਪ੍ਰੈਸ਼ਰ ਸੀ, ਪੁਲਿਸ ਵੀ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕਰਨ ਦੇ ਰੌ ਵਿੱਚ ਨਹੀਂ ਦਿਖਾਈ ਦੇ ਰਹੀ ਸੀ। ਇਸੇ ਕਰਕੇ ਹੀ ਮੀਡੀਆ ਦੇ ਵਧੇਰੇ ਹਿੱਸੇ ਨੇ ਇਸ ਖਬਰ ਨੂੰ ਦਿਖਾਉਣ ਤੋਂ ਕਿਨਾਰਾ ਕਰ ਲਿਆ ਸੀ, ਤਾਂ ਇੰਡੀਆ ਨਿਊਜ਼ ਪੰਜਾਬ ਨੇ ਹੀ ਇਸ ਖਬਰ ਨੂੰ ਪ੍ਰਮੁੱਖਤਾ ਦੇ ਆਧਾਰ ਤੇ ਨਸ਼ਰ ਕੀਤਾ। ਉਸ ਮਾਮਲੇ ਉੱਪਰ ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਜਿਹੜੀਆਂ ਹਾਰਡ ਡਾਇਰੈਕਸ਼ਨਸ ਪੁਲਿਸ ਨੂੰ ਪਾਸ ਕੀਤੀਆਂ, ਤਾਂ ਥਾਣਾ ਸਦਰ ਦੀ ਪੁਲਿਸ ਨੇ ਮਹਿਲਾ ਕਮਿਸ਼ਨ ਦੇ ਹੁਕਮਾਂ ਤੋਂ ਬਾਅਦ ਇਸ ਮਾਮਲੇ 'ਚ FIR number 150, ਜਿਹੜੀ ਪੁਰਾਣੀਆਂ IPC ਦੀਆਂ ਧਾਰਾਵਾਂ, ਉਸ ਅੰਡਰ ਸੈਕਸ਼ਨ 354, 323 ਤੇ 506 ਦੇ ਅਧੀਨ ਜਿਹੜਾ ਮਾਮਲਾ ਦਰਜ ਕਰ ਲਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਨਾਮਜ਼ਦ ਕੀਤੇ ਗਏ ਦੋਸ਼ੀ ਪ੍ਰਗਟ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ।
ਜੀ, ਤੇ ਕਿੰਨੇ ਆਰੋਪੀ ਜਿਹੜੇ ਨੇ ਇਸ ਦੇ ਵਿੱਚ ਫੜੇ ਗਏ ਨੇ ਕਿ ਸਿਰਫ ਇੱਕ ਹੀ ਆਰੋਪੀ, ਕਿੰਨੇ ਆਰੋਪੀ ਨੇ ਕੁੱਲ?
ਜੀ, ਜੋ ਵੀਡੀਓ ਵਾਇਰਲ ਹੋਈ ਸੀ ਉਸ ਵਿੱਚ ਹਮਲਾਵਰ ਪ੍ਰਗਟ ਸਿੰਘ ਅਤੇ ਉਸ ਦੀ ਭੈਣ ਹੈ ਜਿਹੜੇ ਸਪਸ਼ਟ ਤੌਰ ਤੇ ਪੀੜਤ ਪਰਿਵਾਰ ਦੀ ਕੁੱਟਮਾਰ ਕਰਦੇ, ਉਹਨਾਂ ਨਾਲ ਹੋਰ ਭਿੜਦੇ, ਗਾਲੀ ਗਲੋਚ ਕਰਦੇ ਨਜ਼ਰ ਆ ਰਹੇ ਸੀ। ਪਰ ਪੁਲਿਸ ਨੇ ਜਿਹੜੀ FIR ਹੈ ਉਹ ਪ੍ਰਗਟ ਸਿੰਘ ਦੇ ਖਿਲਾਫ ਹੀ ਦਰਜ ਕੀਤੀ ਹੈ। ਪਰ ਉੱਥੇ ਹੀ Sri Muktsar Sahib ਦੇ ਜਿਹੜੇ SP ਹੈ ਉਹਨਾਂ ਦਾ ਕਹਿਣਾ ਹੈ ਕਿ ਮਾਮਲੇ ਨੂੰ ਵਾਈਡ ਐਂਗਲ ਤੋਂ ਜਿਹੜਾ ਜਾਂਚ ਕਰ ਰਹੇ ਹਾਂ, ਹਰੇਕ ਪਹਿਲੂ ਨੂੰ ਬਰੀਕੀ ਨਾਲ ਫਰੋਲਿਆ ਜਾ ਰਿਹਾ ਹੈ। ਜੇਕਰ ਇਸ ਮਾਮਲੇ 'ਚ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਤਾਂ ਕਿਸੇ ਵੀ ਵਿਅਕਤੀ ਨੂੰ ਇਸ ਮਾਮਲੇ 'ਚ ਢਿੱਲ ਨਹੀਂ ਵਰਤੀ ਜਾਵੇਗੀ, ਸਖਤ ਕਾਨੂੰਨੀ ਕਾਰਵਾਈ ਦੇ ਦਾਇਰੇ ਵਿੱਚ ਰੱਖਿਆ ਜਾਵੇਗਾ।
ਤੇ ਹੁਣ ਜਿਹੜੀ 6 ਧੀਆਂ ਸੀ ਤੇ ਉਸ ਦੀ ਮਾਂ, ਜਿਨ੍ਹਾਂ ਨੂੰ ਕਿ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀ ਸੱਟਾਂ ਦੇ ਕਰਕੇ, ਹੁਣ ਉਹਨਾਂ ਦੀ ਹਾਲਾਤ ਕੀ ਹੈ?
ਜੀ ਬਿਲਕੁਲ, ਦੱਸ ਦਈਏ ਕਿ ਜੋ ਲੜਕੀ ਦੀ ਮਾਂ ਹੈ ਉਸ ਦੀ ਕੁੱਟਮਾਰ ਹੋਈ ਸੀ। ਔਰਤ ਦੀ ਉਮਰ ਜਿਹੜੀ 38 ਸਾਲ ਦੇ ਲਗਭਗ ਹੈ, ਫਿਜ਼ੀਕਲੀ ਸਟਰੈਂਥ ਤੇ ਫਿਜ਼ੀਕਲੀ ਸੋਲਿਡਨੈਸ ਜ਼ਿਆਦਾ ਹੁੰਦੀ ਹੈ, ਤਾਂ ਉਸਨੇ ਤਾਂ ਹਮਲਾਵਰ ਦੀ ਕੁੱਟਮਾਰ ਨੂੰ ਸਹਿਣ ਕਰ ਲਿਆ ਸੀ। 2 ਦਿਨਾਂ ਦੇ ਵਿੱਚ ਲੇਡੀਜ਼ ਹੈ ਜਿਹੜੇ ਠੀਕ ਹੋ ਗਏ ਸਨ, ਪਰ ਜਿਹੜੀਆਂ ਮਾਸੂਮ ਬੱਚੀਆਂ ਸਨ, ਜਿਸ ਵਿੱਚ 14 ਸਾਲ ਅਤੇ 20 ਸਾਲ ਲੜਕੀਆਂ ਦੀ ਉਮਰ ਹੈ, ਉਹਨਾਂ ਬੱਚੀਆਂ ਦੇ ਉੱਪਰ ਜਦੋਂ ਦਰਿੰਦਗੀ ਭਰੇ ਢੰਗ ਨਾਲ ਹਮਲਾ ਕੀਤਾ ਗਿਆ ਤਾਂ ਉਹ ਬੱਚੀਆਂ ਕਾਫੀ ਨੀਲ ਸਨ, ਦੰਦੀਆਂ ਦੇ ਨਿਸ਼ਾਨ ਸਨ। ਪਰ ਘਟਨਾ ਨੂੰ ਅੱਜ 8 ਦਿਨ ਹੋ ਚੁੱਕੇ ਹੈ, ਤਾਂ ਬੱਚੀਆਂ ਜਿਹੜੀਆਂ ਹੁਣ ਠੀਕ ਨੇ, ਪਰ ਫਿਰ ਵੀ ਉਹ ਪੇਨ ਕਿਲਰ ਮੈਡੀਸਨ ਤੇ ਹੋਰ ਐਂਟੀਬਾਇਓਟਿਕਸ ਜਿਹੜਾ ਹੁਣ ਤੱਕ ਲੈ ਰਹੀਆਂ ਨੇ।
ਬਹੁਤ ਬਹੁਤ ਸ਼ੁਕਰੀਆ ਸ਼ਾਨ ਤੁਹਾਡਾ ਖਬਰ ਦੀ ਜਾਣਕਾਰੀ ਦੇਣ ਦੇ ਲਈ। ਤੇ 6 ਧੀਆਂ ਅਤੇ ਮਾਂ ਦੀ ਕੁੱਟਮਾਰ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਉਸ ਦੇ ਵੱਲੋਂ ਇੰਡੀਆ ਨਿਊਜ਼ ਪੰਜਾਬ ਦੇ ਵੱਲੋਂ ਜਿਹੜੀ ਇਹ ਖਬਰ ਦਿਖਾਈ ਗਈ ਤੇ ਹੁਣ ਜਿਹੜਾ ਅਸਰ ਵੇਖਣ ਨੂੰ ਮਿਲਿਆ, ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਕਾਰਵਾਈ ਹਲੇ ਜਾਰੀ ਰੱਖੀ ਗਈ ਹੈ।